ਰਾਹ ਪੈ ਗਏ ਜੰਗਲਾਂ ਦੇ, ਉੱਤ ਸੋਹਣ ਸਰੀਰ ਨਾ ਦੁੱਖੜੇ ਸਹਿਣੇ ਪੈ ਗਏ। ਦੋਨੀ ਉਮਰ ਦੇ ਦੋਨੋਂ ਬਾਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਛੋਟੀ ਉਮਰ ਦੇ ਦੋਨੋਂ ਬਾਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਜੇ ਮੈਂ ਚੰਗੀ ਤਰ੍ਹਾਂ ਜਾਣਦਾ ਕੌਣ ਪਾਸਤਾ, ਕੋਈ ਤੈਨੂੰ ਚਾਹੁੰਦੇ ਤੇ ਚਮਕਾਉਣਾ ਚਾਹੁੰਦੇ ਨਹੀਂ, ਕੋਈ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨਹੀਂ। ਕੁਛ ਕੰਨੇ ਆਏ ਇੱਥੇ ਭੁੱਖੇ ਫੇਮਦੇ, ਨਾਮ ਲੈ ਕੇ ਤੇਰਾ ਗਿਆਨ ਚਾਹੁੰਦੇ ਨਹੀਂ। ਮੁਸੀਬਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਕभी ਤਾਂ ਦੁਨੀਆ ਸਵਾਲ ਲੈਂਦੀ ਹੈ। ਨਾਲੇ ਜਿਹੜੇ ਰਸਤੇ ਤੂੰ ਤੁਰਿਆ, ਇੱਥੇ ਬਦਨਾਮੀ ਆਏ ਗੇੜ ਮਿਲੂਗੀ, ਨਿੱਤ ਕਰੋ ਵਾਸੀ ਕਰੇੜ ਮਿਲੂਗੀ, ਧਰਮਾਂ ਦੇ ਨਾਮ ਤੇ ਗਵੇੜ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਤੇ ਕਰੇਗਾ ਤਰੱਕੀ ਤੇ ਤੇਜ ਮਿਲੂਗੀ। ਦੱਬ ਕੇ ਤਾਂ ਦੁਨੀਆ ਨੇ ਬਹਿਮ ਪਾ ਲਿਆ, ਉਸ ਤੇ ਝੋਟਾ ਮੂਸੇ ਵਾਲਿਆ, ਜਣਾ ਗਾਣਾ ਦਿੰਦਾ ਸੀ ਜਵਾਬ ਉੱਠ ਕੇ। ਨਾਲੇ ਜਿਹੜੇ ਰਸਤੇ ਤੂੰ ਤੁਰਿਆ, ਇੱਥੇ ਬਦਨਾਮੀ ਆਏ ਰੇਟ ਮਿਲੂਗੀ, ਨਿੱਤ ਕਰੋ ਵਾਸੀ ਪਰੇਡ ਮਿਲੂਗੀ, ਧਰਮਾਂ ਦੇ ਨਾਮ ਤੇ ਗਵੇੜ ਮਿਲੂਗੀ।
ਆ ਲੋ ਜੀ, ਰਾਜੂ ਦਾ ਮੁੰਡਾ ਜਿਹੜਾ ਅਕਾਲ ਜੁਗਤ ਖੇਡਾਂ ਦੇ ਵਿੱਚ ਭੱਜਦਾ, Gavy ਉਹਨਾਂ ਨਾਲ ਬੈਠਾ। ਅੱਜ ਕੀ ਪੋਜੀਸ਼ਨ ਆਈ ਆ ਪੁੱਤ?
ਜੀ।
ਦੂਜੀ ਆਈ ਆ ਹੈ।
ਹਾਂਜੀ।
ਅੱਗੇ ਨੂੰ ਤਕੜਾ ਹੋ ਕੇ ਆਣਾ ਹੈ।
ਹਾਂਜੀ। ਹਾਂਜੀ।
ਅੰਡਰ ਬਾਰਾਂ ਖੇਡਦਾ ਜੀ ਇਹ?
ਬਾਰਾਂ ਚ ਲਾ ਦਿੰਦੇ ਆ ਬਾਈ ਇਹਨੂੰ।
ਅੱਛਾ ਜੀ, ਅੱਛਾ, ਵਿੱਚ ਵਿਚਾਲੇ ਹੋਣੀ ਆ ਉਮਰ।
ਇੱਕ ਇੱਕ ਘੱਟ ਆ ਦਸਾਂ ਦਸਾਂ ਸਾਲਾਂ।
ਅੱਛਾ ਅੱਛਾ ਅੱਛਾ, ਚੱਲ ਪੁੱਤ, ਅੱਗੇ ਤੋਂ ਮਿਹਨਤ ਪੂਰੀ ਕੱਢ ਕੇ ਹੈ।
ਦੀ ਫੁੱਲ ਕਰਾਉਣਾ।
ਹਾਂ, ਸ਼ਾਨ ਪਿੱਛੇ ਹੋ।
ਸ਼ਾਬਾ ਪੁੱਤ, ਬਸ ਬਾਹਰ ਰਿਲੈਕਸ।
ਬਸ ਬੇਟਾ, ਹੋ ਜਾ ਪੁੱਤ, ਪਰੇ ਹੋ ਜਾ, ਪਰੇ ਹੋ ਜਾ। ਪਿੱਛੇ ਹੋ ਸ਼ਾਨ, ਪਿੱਛੇ ਹੋ। Gavy ਖਿੱਚ ਓਏ, ਖਿੱਚ ਪੁੱਤ, ਖਿੱਚ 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 ਖਿੱਚ, ਗੁੱਡ। ਸ਼ਾਨ ਚੱਲ।
ਹੌਲੀ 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 ਹੌਲੀ।